ਕਹਿੰਦੇ ਕਿ ਟ੍ਰੈਫਿਕ ਨਿਯਮ ਕੜਕ ਨੇ, ਨਿਯਮਾਂ ਦੀ ਪਾਲਣਾ ਯਕੀਨੀ ਬਣਾਵਾਂਗੇ, ਉਂਝ ਸਾਡਾ ਕਿਸੇ ਨਾਲ ਵੈਰ ਨਹੀਂ, ਪਰ ਨਵਾਂ ਸ਼ਹਿਰ ਵਿੱਚ ਜਿਹੜਾ ਓਵਰ speed 'ਚ ਲੰਘੇਗਾ ਹੁਣ ਉਸ ਦੀ ਖੈਰ ਨਹੀਂ, ਉਸ ਦੀ ਖੈਰ ਨਹੀਂ। ਕਹਿੰਦੇ ਤੁਹਾਡੀ ਸੁਰੱਖਿਆ ਯਕੀਨੀ ਬਣਾਉਣੀ ਹੈ, ਇਹ ਕੋਈ ਕਹਿਰ ਨਹੀਂ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਮੁਲਾਜ਼ਮ ਖੜੇ ਨੇ, ਟ੍ਰੈਫਿਕ ਇੰਚਾਰਜ ਸੁਭਾਸ਼ ਜੀ ਆਪਣੀ ਟੀਮ ਨਾਲ ਖੜੇ ਨੇ ਤੇ ਜਿਹੜੀਆਂ ਗੱਡੀਆਂ ਪਿੱਛੋਂ ਨੱਬੇ ਤੋਂ ਵਧੇਰੀ speed 'ਚ ਆ ਰਹੀਆਂ ਉਹਨਾਂ ਦੇ e chlaan ਕੱਟੇ ਜਾ ਰਹੇ ਨੇ, ਡਿਜੀਟਲੀ ਚਲਾਨ ਕੱਟੇ ਜਾ ਰਹੇ ਨੇ। ਇਹ ਵੀ ਨਹੀਂ ਕਿ ਗੱਡੀ ਨੂੰ ਰੋਕਿਆ ਜਾ ਰਿਹਾ, ਗੱਡੀ ਦਾ ਨੰਬਰ ਜਿਹੜਾ ਉੱਥੇ ਕੈਪਚਰ ਹੋ ਜਾਂਦਾ ਤੇ ਨਾਲ ਦੀ ਨਾਲ e chlaan ਕੱਟਿਆ ਜਾਂਦਾ। ਮਤਲਬ ਬੰਦਾ ਇੱਥੋਂ ਤਾਂ ਬੜੀ speed ਨਾਲ ਆਉਂਦਾ ਹੋਣਾ ਕਿ ਮੈਂ ਬੰਗਿਆ ਛੇਤੀ ਪਹੁੰਚਣਾ, ਪਰ ਕੰਮ ਇਹਦੇ ਨੇੜੇ ਤੇੜੇ ਨੋਟੀਫਿਕੇਸ਼ਨ ਆ ਜਾਂਦੀ ਹੋਣੀ ਹੈ ਕਿ ਚਲਾਨ ਕੱਟਿਆ ਗਿਆ ਭਾਈ, ਤੇਰੀ speed ਇੱਕ ਸੌ ਦਸ ਸੀ ਜਾਂ ਤੇਰੀ speed ਨੱਬੇ ਤੋਂ ਜ਼ਿਆਦਾ ਸੀਗੀ। ਤਾਂ ਨਾਲ ਦੀ ਨਾਲ ਤੁਸੀਂ ਦੇਖ ਪਾ ਰਹੇ ਹੋ, ਆਜੋ ਇੱਧਰ ਤੋਂ ਪਹਿਲਾਂ ਦਿਖਾ ਦਈਏ ਕਿਵੇਂ ਸਰ ਹੁਣੀ ਨਾਲ ਦੀ ਨਾਲ ਬਟਨ ਦੱਬ ਕੇ ਚੈੱਕ ਕਰ ਰਹੇ ਆ ਕਿ ਕਿਹੜੀ ਗੱਡੀ ਦੀ ਕਿਹੜੀ speed ਹੈ, ਕਿੰਨੀ speed ਹੈ, ਔਰ ਜਿਹਦੀ speed ਜ਼ਿਆਦਾ ਹੁੰਦੀ ਹੈ ਨਾਲ ਦੀ ਨਾਲ ਹੀ e chlaan ਕੱਟਿਆ ਜਾਂਦਾ, ਨੰਬਰ ਪਲੇਟ ਤੋਂ ਹੀ ਚਲਾਨ ਕੱਟਿਆ ਜਾਂਦਾ। ਮਤਲਬ ਕਿਸੇ ਨੂੰ ਰੋਕਣਾ ਨਹੀਂ, ਟੋਕਣਾ ਨਹੀਂ, ਪਰ ਜਦੋਂ ਨੋਟੀਫਿਕੇਸ਼ਨ ਜਾਣੀ ਹੈ ਗੱਡੀ ਆਪੇ ਹੀ ਸਲੋ ਹੋ ਜਾਣੀ ਕਿ ਭਾਈ ਪਿੱਛੇ ਚਲਾਨ ਕਟਾ ਕੇ ਆਏ ਆ, ਹੁਣ ਅੱਗੇ ਇਹ ਗਲਤੀ ਨਹੀਂ ਕਰਨੀ। ਇੱਕ ਤਰੀਕੇ ਦੀ ਜਾਗਰੂਕਤਾ ਹੀ ਹੈ ਔਰ ਆਮ ਲੋਕਾਂ ਨੂੰ ਸੁਚੇਤ ਕਰ ਸਕੇ ਉਸ ਲਈ ਅਸੀਂ ਵੀਡੀਓ ਵੀ ਬਣਾ ਰਹੇ ਹਾਂ। ਤਾਂ ਤਸਵੀਰਾਂ ਤੁਹਾਨੂੰ ਅਸੀਂ nawanshahr ਬਾਈਪਾਸ ਤੋਂ ਦਿਖਾ ਰਹੇ ਹਾਂ। ਸੁਭਾਸ਼ ਜੀ ਟ੍ਰੈਫਿਕ ਇੰਚਾਰਜ ਆਪਣੀ ਟੀਮ ਨਾਲ ਮੌਜੂਦ ਨੇ ਔਰ ਮੌਕੇ ਤੇ ਹੀ ਆਰਟੀਓ ਸਾਹਿਬ ਵੀ ਪਹੁੰਚ ਚੁੱਕੇ ਨੇ।
ਆਰਟੀਓ ਸਾਹਿਬ ਵੀ ਆਣੇ, ਵਧੀਆ ਗੱਲ ਬਣ ਜਾਣੀ।
ਪਰ ਸਰ ਇੱਕ ਵਾਰੀ ਮੈਂ ਚਾਹੁੰਦਾ ਜ਼ਰੂਰ ਤੁਸੀਂ ਅੱਜ ਇੱਧਰਲੇ ਪਾਸੇ ਆ ਜਾਓ ਜੀ। ਸਰ ਮਾੜਾ ਸਮਝਾ ਦਿਓ ਸਰ ਆਮ ਜਨਤਾ ਨੂੰ, ਆਪਾਂ ਬਾਈਪਾਸ ਤੇ ਖੜੇ ਹਾਂ ਜੀ।
ਥੋੜ੍ਹਾ ਜਿਹਾ ਆਰਟੀਓ ਸਾਹਿਬ ਵੀ ਆ ਗਏ ਸਮਝਾ ਜੈ ਸਰ, ਆ ਜਾਓ ਸਰ।
ਜੀ ਆਰਟੀਓ ਸਾਹਿਬ ਵੀ ਮੌਕੇ ਤੇ ਆ ਗਏ ਨੇ। ਔਰ ਕੀ ਹਾਲ ਚਾਲ ਹੈ?
ਆ ਸਰ ਜਿੱਦਾਂ ਆਪਾਂ
ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਤਰੀਕੇ ਦੀ ਜਾਗਰੂਕਤਾ ਹੀ ਹੈ, ਇੱਕ ਤਰੀਕੇ ਨਾਲ ਦਿਖਾ ਦਿਓ, ਤਸਵੀਰਾਂ ਦਿਖਾ ਦਿਓ, ਇੱਕ ਤਰੀਕੇ ਦੀ ਜਾਗਰੂਕਤਾ ਹੀ ਹੈ, ਆਪਾਂ ਵੀ ਸੁਚੇਤ ਚੌਕਸ।
ਇਹਨੇ ਉਹੀ ਗੱਡੀ ਚੱਕਣੀ ਜਿਹੜੀ ਨੱਬੇ ਤੋਂ ਉੱਤੇ ਹੈ।
ਸਮਝ ਗਏ। ਅੱਛਾ, ਬਸ ਇਹਦੇ ਵਿੱਚ ਆਪਾਂ ਹੁਣ ਜਿੱਦਾਂ ਦੋ ਆ ਰਹੀਆਂ ਨੇ, ਇੱਕ ਉਹ ਲੱਗ ਰਹੀ ਹੈ ਵਾਈਟ ਵਾਲੀ,
ਹਾਂ, ਫਿਰ ਇੱਦਾਂ ਇੱਦਾਂ ਆ ਗਈ ਆਹ ਜੀ। ਹਾਂਜੀ ਹਾਂਜੀ, ਆਹ ਸਰ ਇਹਦਾ ਆ ਗਿਆ ਨੰਬਰ ਗੱਡੀ ਦਾ।
ਇਹ ਤੇ ਕਲਿੱਕ ਕਰਨਾ ਹੈ।
ਇਹ ਨਹੀਂ, ਆ ਇਹਦੇ ਨਾਲ ਕਲਿੱਕ ਕਰਨਾ। ਆ ਦੇਖੋ, ਆ ਦੇਖੋ ਤੇ ਚੁਹੱਤਰ ਦੇ।
ਅੱਛਾ, ਚੁਹੱਤਰ।
ਹਾਂਜੀ, ਇਹਦੇ ਨਾਲ ਕਲਿੱਕ ਕਰਕੇ ਜੀ ਵੀ
ਜਿਹੜੀ ਗੱਡੀ ਦੀ speed ਵੱਧ ਲੱਗਦੀ ਉਹਨੂੰ ਕਲਿੱਕ ਕਰਦੇ ਆ।
ਆਹ ਚੀਜ਼ ਉੱਥੇ ਲੈ ਕੇ ਜਾਣੀ ਸਰ, ਇਹਦੇ ਇਹਦੇ ਨਾਲ ਕਰ ਲੈਣਾ, ਇਹਦੇ ਇਹਦੇ ਨਾਲ ਅੱਗੇ ਪਿੱਛੇ ਵੀ ਕਰ ਲੈਣਾ ਆਪਾਂ ਇਹਨੂੰ, ਜੇ ਤੁਸੀਂ ਮਤਲਬ ਤਾਂ ਕਰਨਾ ਵੀ ਹੈ।
ਘੁਮਾਉਣਾ ਪੈਂਦਾ ਇਹਨੂੰ।
ਹਾਂ, ਮਾੜਾ ਮਾੜਾ, ਹਾਂ, ਮੈਨੂੰ ਲਾਈਟ
ਤਾਂ ਪੰਜਾਬ 'ਚ ਹੋਰ ਕੋਈ ਬਦਲਾਅ ਆਵੇ ਨਾ ਆਵੇ, ਲੇਕਿਨ ਇਹ ਬਦਲਾਅ ਜ਼ਰੂਰ ਆ ਗਿਆ ਕਿ ਹੁਣ ਚਲਾਨ ਜਿਹੜੇ ਆ ਉਹ ਡਿਜੀਟਲੀ ਹੋ ਰਹੇ ਨੇ। ਤਾਂ ਗੱਡੀ ਜਿਹੜੀ ਵੀ ਕੋਈ ਵਾਧੂ speed 'ਚ ਆ ਰਹੀ ਹੈ, ਆਪਾਂ ਇਸ ਸਮੇਂ ਬਾਈਪਾਸ ਤੇ ਮੌਜੂਦ ਹਾਂ, ਤਾਂ ਬਲਾਚੌਰ ਵਾਲੀ ਸਾਈਡ ਤੋਂ ਜਿਹੜੀਆਂ ਵੀ ਗੱਡੀਆਂ speed 'ਚ ਆ ਰਹੀਆਂ ਨੇ, ਨੱਬੇ ਤੋਂ ਵੱਧ ਜਿਸ ਦੀ speed ਹੈ ਉਸ ਨੂੰ ਕਲਿੱਕ ਕਰਕੇ ਕੈਪਚਰ ਕੀਤਾ ਜਾਂਦਾ ਹੈ, ਨੰਬਰ ਪਲੇਟ ਚੈੱਕ ਕਰ ਲਈ ਜਾਂਦੀ ਹੈ ਤੇ ਨਾਲ ਦੀ ਨਾਲ ਚਲਾਨ ਡਿਜੀਟਲੀ ਜਿਹੜਾ ਹੋ ਜਾਂਦਾ ਤੇ ਨੋਟੀਫਿਕੇਸ਼ਨ ਜਿਹੜੀ ਆ ਫੋਨ ਤੇ ਆ ਜਾਂਦੀ ਹੈ। ਮਤਲਬ ਬੰਦਾ ਹੱਲੇ ਸ਼ਾਇਦ ਅਸੀਂ ਬਲਾਚੌਰ ਵਾਲੇ ਸਾਈਡ ਤੇ ਆ ਤੇ ਹੱਲੇ ਬੰਗਾ ਰੋਡ ਤੇ ਚੜ੍ਹਦਾ ਵੀ ਨਹੀਂ ਹੋਣਾ, ਉਸ ਤੋਂ ਪਹਿਲਾਂ ਹੀ ਨੋਟੀਫਿਕੇਸ਼ਨ ਪਹੁੰਚ ਜਾਂਦੀ ਹੋਣੀ ਹੈ ਕਿ ਭਾਈ ਤੇਰੀ ਗੱਡੀ ਦੀ speed ਨੱਬੇ ਤੋਂ ਜ਼ਿਆਦਾ ਸੀ ਔਰ ਚਲਾਨ ਜਿਹੜਾ ਤੇਰਾ ਹੋ ਗਿਆ। ਪਰ ਇਸ ਦੇ ਨਾਲ ਦੀ ਨਾਲ ਅਸੀਂ ਅਪੀਲ ਵੀ ਕਰਾਂਗੇ ਕਿ ਫੈਸਿਲਿਟੀ ਵੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਫੈਸਿਲਿਟੀ ਦੇ ਨਾਮ ਤੇ ਵੀ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਔਰ ਤੁਸੀਂ ਉਹ ਦਿਖਾ ਦਿਓ, ਜਦੋਂ ਗੱਡੀ ਦੀ speed ਜ਼ਿਆਦਾ ਲੱਗਦੀ ਸੀਗੀ, ਸਕਰੀਨ ਤੇ ਦਿਖਾ ਦਿਓ ਗੱਡੀ ਦੀ speed ਜ਼ਿਆਦਾ ਲੱਗ ਰਹੀ ਸੀਗੀ, ਤਾਂ ਗੱਡੀ ਨੂੰ ਜਿਹੜਾ ਕੈਪਚਰ ਕੀਤਾ ਗਿਆ
ਉਹ ਹੈਗੀ ਜਿਹਦਾ ਗੜ੍ਹ ਸ਼ੰਕਰ ਰੋਡ ਨਹੀਂ ਬਲਾ।
ਔਰ ਨੰਬਰ ਪਲੇਟ ਆ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਟ੍ਰੈਫਿਕ ਇੰਚਾਰਜ ਸਾਹਿਬ ਦੇ ਕੋਲ ਜਿਹੜਾ ਏਟੀਐਮ ਵਰਗੀ ਮਸ਼ੀਨ ਲੱਗਦੀ ਹੈ ਕਿ ਜਿਹਦੇ ਵਿੱਚ ਆਪਾਂ ਏਟੀਐਮ ਪਾ ਕੇ ਕਈ ਵੇਲੇ ਪੈਸੇ ਕਢਾਉਂਦੇ ਆ ਜਾਂ ਬਿੱਲ ਕਿਤੇ ਕਿਤੇ ਪੇ ਕਰਦੇ ਆ, ਤਾਂ ਉਹ ਏਟੀਐਮ ਮਸ਼ੀਨ ਦੇ ਨਾਲ ਹੀ ਦੇਖਣ ਵਾਲੀ ਜਿਹੜਾ ਔਜ਼ਾਰ, ਜਿਹੜਾ ਉਪਕਰਨ ਜਿਹੜਾ ਏਟੀਐਮ ਵਰਗਾ ਲੱਗਦਾ, ਉਹਦੇ ਨਾਲ ਚਲਾਨ ਹੋ ਜਾਂਦਾ। ਜ਼ੂਮ ਕਰਕੇ ਤੁਸੀਂ ਦੇਖੋਗੇ ਕਿਵੇਂ ਨੰਬਰ ਪਲੇਟ ਪੜ੍ਹੀ ਜਾਂਦੀ ਹੈ ਤੇ ਉਸ ਤੋਂ ਬਾਅਦ ਚਲਾਨ ਹੋ ਜਾਂਦਾ। ਤਾਂ ਤੁਸੀਂ ਵੀ <laughs> ਕੋਈ ਕਮੈਂਟ ਕਰ ਰਿਹਾ ਹੋ ਗਿਆ ਜੀ, ਮੈਨੂੰ ਲੱਗਦਾ ਉਹਨਾਂ ਦਾ ਚਲਾਨ ਹੋ ਗਿਆ। ਇੱਥੋਂ ਲੰਘਦੇ ਸੀ, ਲਾਈਵ ਦੇਖਦੇ ਹੋਣੇ ਆ ਤੇ ਕਹਿੰਦੇ ਭਾਈ ਸਾਡਾ ਹੋ ਗਿਆ, ਨੋਟੀਫਿਕੇਸ਼ਨ ਆ ਗਈ। ਤਾਂ ਬਚਾਅ ਕਰੋ, ਹਾਈਵੇ ਤੇ ਨੱਬੇ ਤੋਂ ਉੱਤੇ ਨਹੀਂ, ਅਤੇ ਜਿੱਥੇ ਜਿੰਨੀ ਲਿਮਟ ਲਿਮਟ ਹੈ ਰੋਡ ਦੇ ਅਕੋਰਡਿੰਗ ਉਸ ਤੋਂ ਜ਼ਿਆਦਾ ਗੱਡੀ speed 'ਚ ਨਾ ਚਲਾਓ। ਹਾਲਾਂਕਿ ਜਿਵੇਂ ਸਾ ਮੇਰੀ ਗੱਡੀ ਹੈ, ਅੱਸੀ ਤੋਂ ਵੱਧ ਜਦੋਂ ਜਾਂਦੀ ਹੈ ਨਾਲ ਹੀ ਗੱਡੀ ਟੂ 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 ਕਰਨ ਲੱਗ ਪੈਂਦੀ ਹੈ। ਗੱਡੀਆਂ ਅੱਜ ਕੱਲ੍ਹ ਬੜੀਆਂ ਸਮਝਦਾਰ ਨੇ, ਨਾਲ ਹੀ ਗੱਡੀ ਦੇ ਡਰਾਈਵਰ ਨੂੰ ਗਾਈਡ ਕਰ ਦਿੰਦੀਆਂ ਕਿ ਭਾਈ ਤੂੰ ਗੱਡੀ ਹੌਲੀ ਚਲਾ। ਤਾਂ ਸਮਝਦਾਰੀ ਨਾਲ ਹੀ ਚੱਲਣਾ ਚਾਹੀਦਾ, ਕਿਉਂਕਿ ਜਿਵੇਂ ਆਪਾਂ ਕਈ ਵੇਲੇ ਪੜ੍ਹਦੇ ਵੀ ਹੁੰਦੇ ਆ ਕਿ ਰੋਡ ਸਾਈਡ ਤੇ ਲਿਖਿਆ ਹੁੰਦਾ ਕਿ ਕਦੇ ਵੀ ਨਾ ਨਾਲੋਂ ਦੇਰ ਭਲੀ, ਜਾਂ ਘਰ 'ਚ ਤੈਨੂੰ ਕੋਈ ਇੰਤਜ਼ਾਰ ਕਰ ਰਿਹਾ। ਤਾਂ ਟ੍ਰੈਫਿਕ ਨਿਯਮ ਲਾਗੂ ਕਰਾਉਣ ਦੀ ਜਿਹੜੀ ਇਹ ਤੁਸੀਂ ਦੇਖੋ ਕਿ ਕੜੇ ਨਿਯਮ ਜਿਹੜੇ ਆ ਉਹਨਾਂ ਨੂੰ ਯਕੀਨੀ ਬਣਾਇਆ ਜਾ ਰਿਹਾ। ਓਕੇ ਸਰ ਜੀ।
ਵਧੀਆ ਹੋ ਗਿਆ ਨਾਲ ਆਈ ਲੱਗੋ।
ਸਰ ਸਰ ਬੜਾ ਆਪਾਂ ਚਾਹੁੰਦੇ ਜਾਗਰਤ ਵੀ ਕਰ ਦਈਏ ਲੋਕਾਂ ਨੂੰ।
ਹਾਂਜੀ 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 ਕਰਨਾ ਚਾਹੀਦਾ ਜੀ।
ਜੀ
ਦੇਖੋ, ਇਹ ਸਰਕਾਰ ਵੱਲੋਂ ਵੀ ਇਹ ਹੈਗੀਆਂ ਹਦਾਇਤਾਂ ਨੇ, ਐਕਸੀਡੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਉਪਰਾਲੇ ਕੀਤੇ ਜਾਂਦੇ ਨੇ।
ਜੀ ਜੀ
ਸਰਕਾਰ ਵੱਲੋਂ ਐਸਐਸਐਫ ਗੱਡੀਆਂ ਵੀ ਚਲਾਈਆਂ, ਸਾਡੇ ਜ਼ਿਲ੍ਹੇ 'ਚ ਪੰਜ ਗੱਡੀਆਂ ਚੱਲਦੀਆਂ।
ਜੀ ਜੀ
ਉਸੇ ਪਰ ਰੋਡ ਤੇ ਐਕਸੀਡੈਂਟਾਂ ਦੀ ਹੀ ਉਹਨਾਂ ਨੇ ਦੇਖਭਾਲ ਕਰਨੀ ਹੈ ਵੀ ਕਿਸੇ ਐਕਸੀਡੈਂਟ ਹੋ ਗਿਆ, ਉੱਥੇ ਮੌਕੇ ਤੇ ਪਹੁੰਚਣਾ।
ਜੀ
ਤੇ ਇਸ ਕਰਕੇ ਜਿਹੜੀਆਂ ਇਹ ਚੀਜ਼ਾਂ, ਜਿੱਦਾਂ ਹੁਣ ਆਹ ਮਸ਼ੀਨ ਓਵਰ speed ਦੀ ਮਸ਼ੀਨ ਹੈਗੀ ਹੈ ਨਾ, ਸਪੀਡੋਡਾਰ ਕਹਿੰਦੇ ਆਪਾਂ ਇਹਨੂੰ, ਤੇ ਈ ਮਸ਼ੀਨਾਂ ਆ ਗਈਆਂ, ਇਹ ਬਹੁਤ ਵਧੀਆ।
ਜੀ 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 ਈ ਮਸ਼ੀਨ ਜੀ
ਹਾਂ, ਈ ਮਸ਼ੀਨ ਚਲਾਉਣ ਆਪਾਂ ਜਿੱਦਾਂ ਸਾਨੂੰ ਅੱਗੇ ਕਈ ਵਾਰੀ ਬਹੁਤ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਹਾਈਵੇ ਤੇ ਜੇ ਆਪਾਂ ਦਸ ਜਣੇ ਵੀ ਹੋਈਏ ਤਾਂ ਵੀ ਨਾਕਾ ਲਾ ਕੇ ਗੱਡੀ ਗੱਡੀਆਂ ਰੋਕਣੀਆਂ ਬਹੁਤ ਔਖੀਆਂ ਸੀਗੀਆਂ।
ਜੀ ਜੀ।
ਹੁਣ ਨਾ ਅਸੀਂ ਕਿਸੇ ਨੂੰ ਰੋਕਣਾ ਹੈਗਾ, ਨਾ ਅਸੀਂ ਕਿਸੇ ਨੂੰ ਬੁਲਾਉਣਾ, ਨਾ ਅਸੀਂ ਕਿਸੇ ਨੂੰ।
ਤੇ ਸਰ ਇਹਦੀ ਰੇਂਜ ਕਿੱਥੇ ਤੱਕ ਹੈ? ਮਤਲਬ
ਇਹ ਮਤਲਬ ਮੰਨ ਲਓ ਵੀ
ਹੈਗੀ ਡੇਢ ਕੁ ਕਿਲੋਮੀਟਰ ਤੱਕ?
ਹਾਂ, ਕਿਲੋਮੀਟਰ ਤੋਂ ਖਿੱਚ ਲੈਂਦੀ, ਮਤਲਬ ਇਸ ਚੀਜ਼ ਨੂੰ ਆ ਜਾ, ਹਾਂ, ਕਿਲੋਮੀਟਰ ਤੋਂ ਰੇਂਜ ਵਿੱਚ ਆ ਜਾਂਦੀ, ਜ਼ੂਮ ਕਰਕੇ ਸਾਰਾ ਕੁਝ ਹੋ ਜਾਂਦਾ।
ਕਿਲੋਮੀਟਰ ਤੋਂ ਖਿੱਚ ਲੈਂਦੀ ਹੈ। ਠੀਕ ਹੈ ਜੀ।
ਫਿਰ ਆ ਇੱਕ ਇਹਦਾ ਇਹਦਾ ਆਹ ਮਤਲਬ ਪਲੱਸ ਹੈ ਨਾ, ਪਲੱਸ ਨੰਬਰ, ਹਾਂ, ਆਹ ਪਲੱਸ ਹੈ ਜਿਹੜਾ ਨੰਬਰ ਪਲੇਟ ਦੇ ਲਾਗੇ ਜਾਣਾ, ਫਿਰ ਆਪਾਂ ਇਹਨੂੰ ਬਟਨ ਨੂੰ ਕਲਿੱਕ ਕਰ ਦੇਣਾ ਤਾਂ ਉਹ ਪਤਾ ਲੱਗ ਜੂਗਾ ਵੀ ਕਿੰਨੀ speed ਤੇ ਗੱਡੀ ਹੈਗੀ।
ਹਾਂਜੀ, ਕਰਸਰ ਇੱਕ ਤਰ੍ਹਾਂ ਦਾ ਮੰਨ ਲਈਏ। ਹੂੰ
ਜੇ ਓਵਰ speed ਹੋਈ ਆ, ਨੱਬੇ ਲਿਖਿਆ, ਨੱਬੇ ਤਾਂ ਠੀਕ ਹੈ, ਜੇ ਨੱਬੇ ਤੋਂ ਜ਼ਿਆਦਾ ਹੋਈ ਫਿਰ ਇਹਨਾਂ ਨੇ ਇਹਨੇ ਚੱਕ ਕੇ ਇਹਨੂੰ ਇੱਧਰ ਲਿਆਉਣਾ ਵੀ ਇਹ ਇੰਨੀ speed ਦੇ ਓਵਰ ਓਵਰ speed ਹੈ।
ਜੀ ਹੂੰ
ਫਿਰ ਉਹਨੂੰ ਕੀ ਹੈ, ਸਕੈਨ ਕਰਕੇ ਉਹਦਾ ਚਲਾਨ ਕਰ ਦੇਣਾ।
ਜੀ ਹੂੰ
ਹਾਂਜੀ, ਚਲਾਨ ਕੋਈ ਜ਼ਿਆਦਾ ਨਹੀਂ ਹੈਗਾ, ਮੇਨ ਮਕਸਦ ਹੈਗਾ ਜ਼ਿੰਦਗੀ ਦਾ, ਹੈ ਨਾ, ਹਾਂ, ਅਵੇਅਰ ਕਰਨ ਦਾ ਵੀ ਦੇਖੋ ਇੰਨੇ ਹਾਦਸੇ ਹੁੰਦੇ ਨੇ ਕਈ ਵਾਰੀ ਪਰਿਵਾਰਾਂ 'ਚ ਬਹੁਤ ਜ਼ਿਆਦਾ, ਸਾਰੀ ਸਾਰੀ ਮਤਲਬ ਜਿਹੜਾ ਹਾਂ ਪਰਿਵਾਰ ਉੱਜੜ ਜਾਂਦਾ ਬੰਦਾ, ਸਾਰੀ ਉਮਰ ਦਾ ਪਛਤਾਵਾ ਰਹਿੰਦਾ।
ਅਵੇਅਰ ਕਰਨਾ ਇੱਕ ਤਰ੍ਹਾਂ ਦਾ, ਪਰਿਵਾਰ ਹੀ ਉੱਜੜ ਜਾਂਦਾ। ਜੀ ਜੀ ਜੀ
ਇਸ ਕਰਕੇ ਇਹੀ ਅਸੀਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ।
ਸੀਟ ਬੈਲਟ ਵੀ ਦੇਖਦੇ ਉਹਦੇ ਨਾਲ।
ਇਹਦੇ ਨਾਲ ਸਾਰਾ ਕੁਝ ਸਕੈਨ ਹੋ ਜਾਂਦਾ, ਮਤਲਬ ਤੁਸੀਂ ਕਰ ਸਕਦੇ ਹੋ, ਫੋਨ ਸੁਣਦਾ ਬੰਦਾ, ਫੋਟੋ ਵੀ ਆ ਜਾਂਦੀਆਂ ਵਿੱਚ, ਜਿੱਦਾਂ ਹੁਣ ਮਤਲਬ ਸਾਰਾ ਕੁਝ ਹੋ ਜਾਂਦਾ।
ਜੀ ਜੀ ਹਾਂਜੀ
ਮਤਲਬ ਸਾਡਾ ਤਾਂ ਇਹੀ ਲੋਕਾਂ ਮੂਹਰੇ ਅਪੀਲ ਹੈਗੀ ਆ ਵੀ ਤੁਸੀਂ ਆਪਣੀ ਜੇ ਚਲਾਉਂਦੇ ਹੋ ਗੱਡੀਆਂ, ਕੋਈ ਵੀ ਚਾਰ ਚਾਰ ਕਿਸਮ ਦੇ ਗੱਡੀਆਂ ਚੱਲਦੀਆਂ ਨੇ, ਟੂ ਵੀਲਰ ਹੋ ਗਿਆ, ਐਲ ਐਮ ਕਾਰਾਂ ਹੋ ਗਈਆਂ ਹੈ ਨਾ, ਤੇ ਗੁੱਡਸ ਵਹੀਕਲ ਹੋ ਗਏ, ਪੈਸੇਂਜਰ ਬੱਸਾਂ ਹੋ ਗਈਆਂ, ਚਾਰ ਕਲਾਸਾਂ ਨੇ ਇਹਨਾਂ ਦੀਆਂ।
ਜੀ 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 ਜੀ
ਤੇ ਅਸੀਂ ਤਾਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਆਪੋ ਆਪਣੀ ਕਲਾਸ ਦੀ ਜਿੰਨੀ speed ਹੈਗੀ ਉਹਦੇ ਹਿਸਾਬ ਨਾਲ ਹੀ ਚਲਾਓ। ਤੁਹਾਡੇ ਕੋਲ ਦਿਮਾਗ ਹੈ, ਹੱਥ ਹੈ, ਪੈਰ ਰੱਬ ਨੇ ਦਿੱਤੇ ਹੋਏ, ਤੁਸੀਂ ਰੇਸ ਦੇਣੀ ਹੈ, ਤੁਸੀਂ ਸਟੀਅਰਿੰਗ ਫੜਨਾ, ਤੁਸੀਂ ਉਹਦਾ ਸਾਰਾ ਕੁਝ ਮਿੰਟ।
ਜੀ। ਤੇ ਸਰ ਜਿਹੜੀਆਂ ਹੈਵੀ weight ਗੱਡੀਆਂ ਨੇ ਉਹਨਾਂ ਦੀ speed ਦੀ ਲਿਮਿਟ ਕੀ ਹੈ ਜੀ?
ਹਾਂ, ਹੈਵੀ ਦੀਆਂ ਹੈਵੀ ਦੀਆਂ ਪੰਜਾਹ ਸੱਠ ਦੀ speed ਹੈ, ਹਾਂ ਸੱਠ ਦੀ ਹੈ, ਕਿਉਂਕਿ ਨੱਬੇ ਤੋਂ ਨਹੀਂ ਭੱਜ ਸਕਦੀਆਂ ਨਾ, ਨੱਬੇ ਸੌ ਤੋਂ ਨਹੀਂ ਜਾ ਸਕਦੀਆਂ ਹੈਵੀ।
ਸੱਠ ਦੀ ਹੈ ਨਾ? ਜੀ ਜੀ ਜੀ। ਆਰਟੀਓ ਸਾਹਿਬ ਆਏ, ਉਹਨਾਂ ਨੇ ਕੀ ਕਿਹਾ ਜੀ ਫਿਰ?
ਆਰਟੀਓ ਸਾਹਿਬ ਵੀ ਇਹ ਇਹੀ ਦੇਖਣ ਆਏ ਸੀਗੇ ਵੀ ਠੀਕ ਹੈ, ਵਧੀਆ ਇਹ, ਕਿਉਂਕਿ ਇੱਕ ਤਾਂ ਮੌਸਮ ਵੀ ਚਲੋ ਚਾਹੇ ਨਾ ਵੀ ਹੋਵੇ ਸਰਦੀਆਂ ਦਾ, ਚਾਹੇ ਧੁੰਦਾਂ ਦਾ ਵੀ ਨਾ ਵੀ ਹੋਵੇ, ਫਿਰ ਵੀ ਸਾਨੂੰ ਜਿੰਨੀ speed ਹੈਗੀ ਆਪਣੀ ਜਾਨ ਤੇ ਮਾਲ ਦੀ ਰਾਖੀ ਆਪ ਕਰਨੀ ਚਾਹੀਦੀ।
ਸਰ ਜਿਵੇਂ ਬੱਸਾਂ ਵੀ ਕਈ ਵੇਲੇ ਆਉਂਦੀਆਂ, ਬੱਸ ਵੀ ਕਈ ਵੇਲੇ speed 'ਚ ਹੁੰਦੀ ਹੈ,
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਹੋਗੀ ਉਹਨੇ ਕੈਚ ਕਰ ਲੈਣਾ ਉਹਨੂੰ ਤੇ ਹਾਂ ਉਹ ਨਹੀਂ ਬਖਸ਼ਿਆ।
ਬਖਸ਼ਿਆ ਨਹੀਂ ਜਾਊਗਾ, ਸਾਰੇ ਲਈ ਰੂਲ ਸੇਮ।
ਹਾਂਜੀ ਹਾਂਜੀ ਸਰ।
ਇਹੀ ਸਾਡੀ ਤਾਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਅਸੀਂ।
ਜਦ ਤੱਕ ਬੰਦੇ ਨੇ ਸਿਫਾਰਿਸ਼ ਕਰਨੀ, ਤਦ ਤੱਕ ਤਾਂ ਨੋਟੀਫਿਕੇਸ਼ਨ ਚੱਲ ਵੀ ਜਾਣੀ ਹੈ।
ਹਾਂ, ਹੁਣ ਉਹ ਕੰਮ ਹੈ ਨਹੀਂ ਨਾ ਸਿਫਾਰਿਸ਼, ਉਹਨੂੰ ਪਤਾ ਵੀ ਨਹੀਂ ਲੱਗਣਾ। ਮਤਲਬ ਲਾ ਲਓ ਪੰਜਾਂ ਦਸਾਂ ਸੈਕਿੰਡਾਂ ਦੇ ਵਿੱਚ ਉਹਨੂੰ ਮੈਸੇਜ ਚਲੇ ਜਾਂਦਾ ਵੀ ਮੇਰਾ ਚਲਾਨ ਹੋ ਗਿਆ।
ਚਲੋ, ਪਾਰਦਰਸ਼ਤਾ ਪੂਰੀ ਹੈ, ਟਰਾਂਸਪੇਰੈਂਸੀ ਪੂਰੀ ਆ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਅੱਗੇ ਕਾ ਕਾਫੀ ਪ੍ਰੋਬਲਮ ਆ ਜਾਂਦੀ ਸੀਗੀ, ਤੁਸੀਂ ਰੋਕਣਾ, ਫਿਰ ਉਹਨੇ ਕਿਤੇ ਕੁਛ ਜਾਂ ਕੋਈ ਸਾਡਾ ਵਾਕਫ ਹੋ ਜਾਣਾ ਜਾਂ ਕਿਸੇ ਨੇ ਗੱਲ ਕਰਾ ਦੇਣੀ ਜਾਂ ਕਿੱਦਾਂ।
ਜੀ ਜੀ ਫੋਨ ਤੇ ਗੱਲ ਕਰਾਉਣੀ ਜੀ।
ਹੁਣ ਇਹ ਕੰਮ ਹੈ ਨਹੀਂਗਾ, ਨਾ ਅਸੀਂ ਰੋਕਣਾ, ਨਾ ਅਸੀਂ ਕੋਈ ਉਹਦੇ ਨਾਲ ਗੱਲ, ਨਾ ਮਿਸਬਿਹੇਵ। ਕਈ ਵਾਰੀ ਕਾਫੀ ਹੋਰ ਵੀ ਕੰਪਲੇਂਟਾਂ ਹੁੰਦੀਆਂ ਸੀਗੀਆਂ ਜੀ, ਮਿਸਬਿਹੇਵ ਕੀਤਾ ਜਾਂ ਕਈ ਵਾਰੀ ਕਰਪਸ਼ਨ ਦੇ ਇਲਜ਼ਾਮ ਲੱਗ ਜਾਂਦੇ ਸੀਗੇ, ਤਾਂ ਮਤਲਬ ਉਹ ਚੀਜ਼ ਹੈ ਨਹੀਂ ਗੀ ਹੁਣ, ਉਹ ਚੀਜ਼ ਖਤਮ ਹੋ ਗਈ ਸਾਰੀ।
ਹੂੰ ਜੀ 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 ਤਾਂ ਦਸ ਸੈਕਿੰਡ ਦੇ ਅੰਦਰ ਅੰਦਰ ਨੋਟੀਫਿਕੇਸ਼ਨ ਆ ਜਾਂਦੀ।
ਹਾਂ, ਦਸ ਸੈਕਿੰਡ।
ਤੇ ਸਰ, ਇਹਦਾ ਚਲਾਨ ਹੁੰਦਾ ਕਿੰਨਾ ਜੀ?
ਇਹਦਾ ਹਜ਼ਾਰ ਰੁਪਇਆ ਬੰਦ ਹੋ ਜਾਂਦਾ ਇਹਦਾ।
ਮਤਲਬ ਇੱਕ ਤਰੀਕੇ ਨਾਲ ਲੈਸਨ ਹੀ ਆ, ਸਿੱਖਿਆ ਹੀ ਆ।
ਹਾਂ, ਸਿੱਖਿਆ ਹੀ ਹੈ। ਦੇਖੋ ਤੁਸੀਂ ਓਵਰ speed, ਰੱਬ ਨਾ ਕਰੇ ਕਈ ਵਾਰੀ ਇੱਦਾਂ ਦੇ ਹਾਦਸੇ ਹੋ ਜਾਂਦੇ, ਕੋਈ ਜਾਨਵਰ ਮੂਹਰੇ ਆ ਜਾਂਦਾ, ਕੁਛ ਵੀ ਹੈ। ਜੇ ਤੁਸੀਂ ਤੁਸੀਂ speed ਤੁਹਾਡੀ ਕੰਟਰੋਲ 'ਚ ਹੋਊਗੇ, ਤੁਸੀਂ ਆਪਣੀ ਗੱਡੀ ਤੁਸੀਂ ਉਹਨੂੰ ਵੀ ਬਚਾ ਸਕਦੇ ਹੋ, ਆਪ ਵੀ ਬਚ ਸਕਦੇ ਹੋ।
ਜੀ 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 ਜੀ
ਮਤਲਬ ਇਹ ਜ਼ਰੂਰੀ ਹੈ, ਜੇ ਤੁਸੀਂ ਲਿਮਟ 'ਚ ਜਾਓਗੇ ਤਾਂ ਜ਼ਿਆਦਾ ਵਧੀਆ ਹੀ ਹੈ।
ਜੀ ਹਦਾਇਤ ਕੋਈ ਸ਼ਹਿਰ ਵਾਸੀਆਂ ਨੂੰ?
ਕਿਉਂਕਿ ਬਸ ਅਸੀਂ ਤਾਂ ਇਹੀ ਸਾਰਿਆਂ ਨੂੰ ਇਹੀ ਰਿਕੁਐਸਟ ਹੀ ਕਰਦੇ ਹਾਂ ਕਿ ਜੋ ਵੀ ਜਿੰਨੀ ਤੁਹਾਡੀ speed ਹੈਗੀ ਉਹਦੀ ਆਪਣੀ speed ਦੇ ਨਾਲ ਚੱਲੋ, ਕੁਦਰਤ ਦੀ ਪਾਲਣਾ ਕਰੋ।
ਪਾਲਣਾ ਜੀ ਜੀ
ਬੰਦਾ ਹੀ ਗਲਤੀ ਕਰਦਾ, ਕੁਦਰਤ ਨਹੀਂ ਕਰਦੀ, ਕੁਦਰਤ ਉਹਦੇ ਨਾਲ ਸਾਥ ਦਿੰਦੀ ਪੂਰਾ।
ਜੀ
ਇਨਸਾਨ ਨੂੰ ਇਹ ਚੀਜ਼ਾਂ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ।
ਠੀਕ ਹੈ ਜੀ, ਸੁਚੇਤ ਰਹਿਣਾ ਚਾਹੀਦਾ ਜੀ। ਬਹੁਤ ਸ਼ੁਕਰੀਆ। ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਨਿਯਮ ਬੜੇ ਕੜਕ ਨੇ ਔਰ ਸਰ ਹੁਣੀ ਕਹਿੰਦੇ ਕਿ ਅਸੀਂ ਨਿਯਮਾਂ ਦੀ ਪਾਲਣਾ ਜਿਹੜੀ ਹੈ ਉਹ ਯਕੀਨੀ ਬਣਾਉਣਾ ਚਾਹੁੰਦੇ ਹਾਂ। ਔਰ ਨਵਾਂਸ਼ਹਿਰ ਏਰੀਆ ਤੁਸੀਂ ਆਉਂਦੇ ਹੋ, ਬੰਗੇ ਆ ਜਾਂ ਕਿਤੇ ਵੀ ਜਾਂਦੇ ਹੋ, ਪੰਜਾਬ 'ਚ ਕਿਤੇ ਵੀ ਆ, ਦੇਸ਼ ਦੁਨੀਆ ਕਿਤੇ ਵੀ ਆ, ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਪਰ ਹੁਣ ਆ ਮੇਰਾ ਖਿਆਲ ਕਾਪੀ ਦੀ ਵਰਤੋਂ ਘੱਟ ਹੋਣੀ ਆ, e chlaan ਹੀ ਹੋ ਰਹੇ ਆ। ਔਰ ਸਾਡੇ ਸਾਹਮਣੇ ਇੱਕ ਮੇਰੇ ਖਿਆਲ ਪਹਿਲਾਂ ਸਰ ਇੱਕ ਲਗਜ਼ਰੀ ਗੱਡੀ ਜਾ ਰਹੀ ਸੀ ਜਦੋਂ ਅਸੀਂ ਆਏ ਆ। ਲਗਜ਼ਰੀ ਗੱਡੀ ਹੋਵੇ, ਚਾਹੇ ਕਹਿੰਦੇ ਬੱਸ ਹੋਵੇ, ਚਾਹੇ ਕੋਈ ਨਾਰਮਲ ਗੱਡੀ ਹੋਵੇ, ਕਹਿੰਦੇ ਜਿਹਦੀ speed ਜ਼ਿਆਦਾ ਆ।
ਆਹ ਦੇਖੋ ਜਿੰਨੀਆਂ ਆਹ ਦਿਖਾ ਦਿਓ, ਜਦੋਂ ਮਰਜ਼ੀ ਆ ਕੇ ਕੋਈ ਆ ਕੇ ਚੈੱਕ ਕਰ ਸਕਦਾ ਵੀ ਗੱਡੀਆਂ ਦੀਆਂ ਨੰਬਰ, ਗੱਡੀਆਂ ਦੀ ਸਾਰੀਆਂ ਗੱਡੀਆਂ ਆ ਗਈਆਂ, ਪਰ ਜਿੰਨੇ ਚਲਾਨ ਹੁੰਦੇ ਇੱਦਾਂ ਤੁਸੀਂ ਉਹਨੂੰ ਸਾਰਾ ਚੈੱਕ ਕਰ ਸਕਦੇ ਹੋ ਵੀ ਕਿਹੜੀ, ਜਦੋਂ ਮਰਜ਼ੀ ਆ ਕੇ ਬੰਦਾ ਪੁੱਛ ਸਕਦਾ ਵੀ ਮੇਰੀ ਗੱਡੀ ਕਿੰਨੇ ਦੀ ਸੀਗੀ, ਮੈਂ ਕਿੱਦਾਂ, ਮਤਲਬ ਸਾਰਾ ਫੀਡ ਹੋ ਗਿਆ ਸਾਰਾ ਕੁਝ ਇਹਦੇ ਵਿੱਚ ਸਾਰਾ।
ਓਹੋ ਜੀ, ਅੱਛਾ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਸ਼ੰਕਾ ਹੋਇਆ ਤਾਂ ਉਹ ਵੀ ਕਲੀਅਰ ਵੀ ਕਰ ਸਕਦਾ।
ਹਾਂ, ਉਹ ਆ ਕੇ ਬੰਦਾ ਚੈੱਕ ਕਰ ਸਕਦਾ ਵੀ ਹੋ ਸਕਦਾ ਕਿਸੇ ਨੇ ਮੇਰੇ ਨਾਲ ਇੱਦਾਂ ਕੀਤਾ ਹੋਵੇ, ਪਰ ਇੱਦਾਂ ਹੁੰਦਾ ਨਹੀਂ ਹੈਗਾ ਕਿਉਂਕਿ speed ਜਿੰਨੀ ਹੈਗੀ।
ਸਰ, ਉਹਦਾ ਆਪਾਂ ਵੈਸੇ ਜਾਣਨਾ ਚਾਹੁੰਦੇ, ਤੁਸੀਂ ਹੁਣ ਖੋਲ ਹੀ ਲਿਆ ਪੇਜ ਤੇ ਕਿੰਨੀ ਕੁ speed ਆ ਕਿੰਨੀ ਕਰੀ ਇਸ ਰੋਡ ਤੇ ਅਮੂਮਨ
ਹੂੰ ਕੋਈ ਜਿੱਦਾਂ ਨੱਬੇ ਦੀ speed ਹੈ, ਨੱਬੇ speed ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਕੋਈ ਮਤਲਬ ਸੌ, ਇੱਕ ਸੌ ਵੀਹ, ਇੱਕ ਸੌ ਪੱਚੀ, ਤੀਹ ਇੱਦਾਂ ਆਉਂਦੇ ਸਾਰੇ।
ਜੀ? ਤੇ ਕੰਟਰੋਲ ਕਰਨੀ ਇੱਕ ਸੌ ਵੀਹ ਤੇ ਬਹੁਤ ਔਖੀ ਹੈ ਗੱਡੀ ਆਪਣੇ ਰੋਡ, ਕਿਉਂਕਿ ਫੋਰ ਵੇ ਨਹੀਂ ਹੈ ਕਿ ਮਤਲਬ।
ਉਹ ਤਾਂ ਫਿਰ ਦੇਖ ਲਓ ਇੱਦਾਂ ਹੀ ਆ। ਹਾਂ, ਕਿਤੇ ਵੀ ਕੋਈ ਆ ਸਕਦਾ, ਕੋਈ ਮਤਲਬ ਕੋਈ ਜਾਨਵਰ ਕੋਈ ਚੜ੍ਹ ਜਾਵੇ, ਮਤਲਬ ਕੋਈ ਹੋਰ ਕੁਛ ਵੀ ਕਿਸੇ ਕਿਸਮ ਦਾ ਆਪਣਾ ਕੋਈ ਟਾਇਰ ਟੂਰ ਪਾਟ ਜਾਵੇ ਜਾਂ ਕੋਈ ਪ੍ਰੋਬਲਮ ਆ ਜਾਵੇ, ਮਤਲਬ ਫਿਰ ਤੁਸੀਂ ਕੰਟਰੋਲ ਨਹੀਂ ਕਰ ਸਕਦੇ, ਧੁੰਦਾ ਹੀ ਫਿਰ।
ਜੀ ਜੀ ਹਾਂ, ਮੋਰੇ ਧੁੰਦਾਂ ਵੀ ਪੈਣੀਆਂ। ਜੀ ਜੀ
ਇਸ ਕਰਕੇ ਅਸੀਂ ਤਾਂ ਸਾਰਿਆਂ ਨੂੰ ਰਿਕੁਐਸਟ ਹੀ ਕਰਦੇ ਹਾਂ ਵੀ ਜਿੰਨੀ ਤੁਹਾਡੀ speed ਹੁੰਦੀ ਹੈ ਆਪਣੀ speed ਦੇ ਹਿਸਾਬ ਨਾਲ ਹੀ ਚੱਲਿਆ ਕਰੋ, ਆਪਣੀ ਵੀ ਹਿਫਾਜ਼ਤ ਕਰੋ, ਆਪਣੇ ਵਹੀਕਲ ਦੀ ਵੀ ਹਿਫਾਜ਼ਤ ਕਰੋ, ਅਤੇ ਤੁਹਾਨੂੰ ਮੂਹਰੇ ਤੁਹਾਡੇ ਘਰ ਦੇ ਪਰਿਵਾਰ ਵੀ, ਬੱਚੇ ਵੀ ਉਡੀਕਦੇ ਆ ਅਤੇ ਹਾਂ ਉਡੀਕ ਰਿਹਾ।
ਜੀ ਜੀ ਉਡੀਕ ਰਿਹਾ ਤੁਹਾਨੂੰ, ਘਰ ਤੋਂ ਉਡੀਕ ਰਿਹਾ ਜੀ।
ਇਸ ਕਰਕੇ ਜ਼ਰੂਰੀ ਹੈ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਚੱਲਿਆ ਕਰੋ।
ਹੁਣ ਤੱਕ ਕਿੰਨੇ ਚਲਾਨ ਹੋ ਗਏ ਸਰ?
ਮੈਂ ਤੇਰਾਂ ਚਲਾਨ ਕੀਤੇ ਆ, ਮਤਲਬ ਤਕਰੀਬਨ ਲਾ ਲਓ ਤੁਸੀਂ ਵੀਹ ਪੱਚੀ ਮਿੰਟ 'ਚ।
ਵੀਹ ਪੱਚੀ ਮਿੰਟ ਤੇਰਾਂ, ਮਤਲਬ ਇੱਕ ਮਿੰਟ ਚ ਅੱਧਾ ਚਲਾਨ ਹੋ ਜਾਂਦਾ।
ਤੇਰਾਂ ਓਵਰ। ਹਾਂ, ਹੋ ਜਾਂਦਾ।
ਬਹੁਤ ਸ਼ੁਕਰੀਆ ਸਰ। ਤਾਂ ਅਸੀਂ ਵੀ ਆਪਣੇ ਜਿੰਨੇ ਪਰਿਵਾਰਕ ਜੀ ਦੇਖ ਰਹੇ ਉਹਨਾਂ ਨੂੰ ਇਹੀ ਹਦ ਆਪਣੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਹਾਂ, ਪ੍ਰਸ਼ਾਸਨ ਵੱਲੋਂ ਹਦਾਇਤ ਆ ਕਿ ਤੁਸੀਂ ਕਿਰਪਾ ਕਰਕੇ speed ਨੂੰ ਸਲੋ ਰੱਖੋ। ਬੜੀ ਪਾਰਦਰਸ਼ਤਾ ਦੇ ਨਾਲ ਕੰਮ ਕੀਤਾ ਜਾ ਰਿਹਾ ਤਾਂ ਤੁਹਾਡੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ, ਕਿਉਂਕਿ ਘਰ ਤੁਹਾਨੂੰ ਕੋਈ ਉਡੀਕ ਰਿਹਾ, ਇਸ ਕਰਕੇ speed ਬਹੁਤ ਲਿਮਟ ਰੱਖੋ। ਦੇਰੀ ਹੋ ਜਾਵੇ ਕੋਈ ਗੱਲ ਨਹੀਂ, ਪਰ ਇਹ ਨਾ ਹੋਵੇ ਕਿ ਕਦੇ ਘਰ ਪਹੁੰਚੇ ਨਾ। ਇਸ ਰੋਡ ਤੇ ਬਹੁਤ ਵਾਰ ਬਹੁਤ ਐਕਸੀਡੈਂਟ ਦੇਖੇ ਆ। ਕੱਲ ਵੀ ਮੇਰੇ ਖਿਆਲ ਮਲਪੁਰ ਅੜਕਾ ਇੱਕ ਮੌਤ ਹੋ ਗਈ ਆ। ਇਸ ਕਰਕੇ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ, ਜਾਗਰਤ ਰਹਿਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਅਸੀਂ ਸਵਾਲ ਪੁੱਛ ਲਏ ਕਿ ਬੱਸਾਂ ਵਾਲੇ ਨੂੰ ਰੋਕੂਗੇ ਕਿ ਨਹੀਂ ਰੋਕੂਗੇ ਜਾਂ ਟਰੱਕਾਂ ਵਾਲਿਆਂ ਨੂੰ, ਵੱਡੀ ਗੱਡੀ ਵਾਲੇ ਨੂੰ, ਕਹਿੰਦੇ ਅਸੀਂ ਤਾਂ ਨਾਲ ਦੀ ਨਾਲ ਭਰ ਕੇ ਚਲਾਨ ਕੱਟੀ ਜਾਣਾ। ਸਾਡੇ ਵਿੱਚ ਹੁਣ ਕੋਈ ਆਹ ਦੇਖੋ, ਆਹ ਇੱਕ ਐਕਸੀਡੈਂਟ ਹੋਇਆ। ਇਹ ਕਈ ਵੇਲੇ ਜਦੋਂ ਅਣਗਹਿਲੀ ਲਾਪਰਵਾਹੀ ਹੋ ਜਾਂਦੀ ਤਾਂ ਐਕਸੀਡੈਂਟ ਹੋ ਜਾਂਦਾ। ਤਾਂ police ਆਪਣੇ ਵੱਲੋਂ ਜਿਹੜੇ ਕੜਕ ਨਿਯਮ ਨੇ ਉਹਨਾਂ ਨੂੰ ਲਾਗੂ ਕਰਨ ਵਿੱਚ ਲੱਗੀ ਹੋਈ ਹੈ। ਉਮੀਦ ਕਰਦੇ ਹਾਂ ਤੁਸੀਂ ਉਹ ਆਪਾਂ ਨਵਾਂ ਸ਼ਹਿਰ ਜਾ ਕੇ ਕਰ ਲੈਂਦੇ ਆ। ਆ ਜਾਓ, ਆ ਜਾਓ ਸਰ ਜੀ।
Nawanshahr ਇੱਕ ਵਾਸੀਆਂ ਨੂੰ ਬੇਨਤੀ ਕਰਨੀ ਹੈ, ਰਿਕੁਐਸਟ ਹੈ ਸਾਡੇ ਵੱਲੋਂ ਵੀ ਗੱਡੀਆਂ ਆਪਣੀਆਂ ਪ੍ਰੋਪਰ ਪਾਰਕਿੰਗ ਲਾਇਓ, ਕਿਉਂਕਿ ਜਾਮ ਸਿਰਫ ਨੋ ਪਾਰਕਿੰਗ ਦਾ ਹੀ ਲੱਗਦਾ। ਅਸੀਂ ਪਹਿਲਾਂ ਵੀ ਦੱਸਿਆ ਸੀਗਾ, ਕਈ ਮਤਲਬ ਚਾਰ ਪੰਜ ਵਾਰੀ ਦੱਸ ਚੁੱਕੇ ਹਾਂ। ਬੱਸ ਸਟੈਂਡ ਤੇ ਪਾਰਕਿੰਗ ਹੈਗੀ, ਸਬਜ਼ੀ ਮੰਡੀ ਦੇ ਬੈਕ ਸਾਈਡ ਪਾਰਕਿੰਗ ਹੈਗੀ, ਕਲਾਮ ਰੋਡ ਦੇ ਮੰਦਿਰ ਦੇ ਸਾਹਮਣੇ ਪਾਰਕਿੰਗ ਹੈਗੀ ਆ, ਥਾਣਾ ਸਿਟੀ ਦੇ ਸਾਹਮਣੇ ਪਾਰਕਿੰਗ ਹੈਗੀ, ਬਾਰਾਂਦਰੀ ਪਾਰਕਿੰਗ ਹੈਗੀ, ਰੇਲਵੇ ਰੋਡ ਤੇ ਦੋ ਪਾਰਕਿੰਗ ਹੈਗੀਆਂ।
ਜੀ। ਪੰਡੋਰੇ ਮਹੱਲੇ 'ਚ ਆ
ਹਾਂ, ਦੋ ਪਾਰਕਿੰਗ ਹੈਗੀ, ਪੰਡੋਰੇ ਮਹੱਲੇ ਇੱਕ ਹੈਗੀ, ਇੱਕ ਮੇਨ ਤੇ ਹੈਗੀ ਰੇਲਵੇ ਰੋਡ ਤੇ।
ਜੀ। ਜੀ
ਤੁਸੀਂ ਕੁਝ ਵੀ ਸ਼ਾਪਿੰਗ ਕਰਨੀ, ਕਿਤੇ ਵੀ ਜਾਣਾ, ਆਪਦੀ ਗੱਡੀ ਪ੍ਰੋਪਰ ਪਾਰਕਿੰਗ ਕਰਕੇ ਜਾਇਓ।
ਠੀਕ ਹੈ
ਇਹ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਜ਼ਰੂਰ ਫਿਰ ਬੰਦਾ ਬਿਨਾਂ ਵਜ੍ਹਾ, ਸਾਡਾ ਵੀ ਕਈ ਵਾਰੀ ਮਨ ਨਹੀਂ ਕਰਦਾ, ਪਰ ਹਾਂ ਹਾਂ ਕੱਟਦੇ ਪਏ ਸੀਗੇ।
ਜੀ। ਜੀ ਮੈਂ ਦੇਖਿਆ ਸਬਜ਼ੀ ਮੰਡੀ ਬਾਹਰ ਵੀ ਤੁਸੀਂ ਕੱਲ ਕੱਟਦੇ ਪਏ ਸੀਗੇ ਤੇ ਲੋਕ ਉਹ ਪਰਿਓਂ ਤੋਂ ਦੇਖਣ ਲੱਗੇ ਸੀ, ਕਹਿੰਦੇ ਹੋ ਗਿਆ ਚਲਾਨ।
ਹਾਂ, ਦੇਖੋ ਪਾਰਕਿੰਗ ਹੈਗੀ, ਬੰਦਾ ਲਾ ਸਕਦਾ ਗੱਡੀ, ਮਤਲਬ ਹਰ ਇੱਕ ਬੰਦਾ ਦੋ ਚਾਰ ਮਿੰਟ ਜ਼ਿਆਦਾ ਲੱਗ ਜਾਣਗੇ ਤੁਹਾਡਾ, ਤੁਸੀਂ ਸੇਫ ਹੋ।
ਜੀ ਜੀ
ਜਦੋਂ ਤੁਸੀਂ ਰੋਡਾਂ ਤੇ ਗੱਡੀਆਂ ਖੜੀਆਂ ਕਰ ਦੋਗੇ ਫਿਰ ਜਾਮ ਲੱਗਦਾ ਬਹੁਤ ਜ਼ਿਆਦਾ।
ਗੱਡੀ ਵੀ ਸੇਫ ਨਹੀਂ ਹੈ, ਕਈ ਵੇਲੇ ਪਿੱਛੋਂ ਕੋਈ speed ਨਾਲ ਦਾ ਵਿੱਚ ਮਾਰ ਦਿੰਦਾ।
ਹਾਂ, ਪ੍ਰੋਬਲਮ ਜ਼ਿਆਦਾ ਆਉਂਦੀ ਕਿਉਂਕਿ ਰੋਡ ਵੀ ਸਾਮੀ ਹੈ।
ਹਾਂਜੀ, ਕੰਜਸਟਡ ਜਿਹੀ ਆ।
ਹਾਂ, ਕੰਸਸਟ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਤਾਂ ਇਹ ਸਨ ਟ੍ਰੈਫਿਕ ਇੰਚਾਰਜ ਸੁਭਾਸ਼ ਜੀ। ਔਰ ਫਿਰ ਤੋਂ ਬੇਨਤੀ ਇਹੀ ਹੈ ਕਿ ਤੁਸੀਂ ਜਦੋਂ ਹਾਈਵੇ ਤੇ ਆਉਂਦੇ ਹੋ, speed ਦੀ ਲਿਮਟ ਜਿੰਨੀ ਤੁਹਾਡੇ ਵਹੀਕਲ ਦੀ ਹੈਗੀ ਆ, ਤੁਹਾਡੇ ਕੋਲ ਲਾਈਟ ਵਹੀਕਲ ਹੈ, ਤੁਹਾਡੇ ਕੋਲ ਹੈਵੀ ਵਹੀਕਲ ਹੈ, ਤਾਂ ਜੋ ਵੀ ਉਹਦੀ speed ਲਿਮਟ ਹੈ ਉਹਦੇ ਅਕੋਰਡਿੰਗ ਚੱਲੋ, ਨਹੀਂ ਤਾਂ ਫਿਰ ਤੁਹਾਡਾ e chlaan ਤੁਹਾਨੂੰ ਦਸਾਂ ਸਕਿੰਟਾਂ 'ਚ ਉਹਦੀ ਨੋਟੀਫਿਕੇਸ਼ਨ ਆਈ ਨਹੀਂ ਤੇ ਬਾਅਦ 'ਚ ਫਿਰ ਬੰਦੇ ਨੂੰ ਪਰੇਸ਼ਾਨੀ ਹੁੰਦੀ ਕਿ ਯਾਰ ਚਲਾਨ ਹੋ ਵੀ ਗਿਆ ਤੇ ਮੈਂ ਤਾਂ ਹਾਲੇ ਹੁਣੇ ਹੀ ਰੇਸ ਨੱਪੀ ਸੀਗੀ, ਮੈਂ ਤਾਂ ਯਾਰ ਪਿੱਛੋਂ ਹੌਲੀ ਆਂਦਾ ਸੀ, ਇੱਥੋਂ ਮੈਂ ਮਾੜੀ ਰੇਸ ਨੱਪੀ, ਨਾਲੇ ਹੀ ਚਲਾਨ ਹੋ ਗਿਆ। ਇਹ ਤੁਹਾਨੂੰ ਕਹਿਣਾ ਨਾ ਪਵੇ, ਇਸ ਕਰਕੇ speed ਨੂੰ ਕੰਟਰੋਲ 'ਚ ਰੱਖੋ। ਬਹੁਤ ਬਹੁਤ ਸ਼ੁਕਰੀਆ।